ਐ ਡੀਲ ਨਾ ਕਦੇ ਹੋਣੀ ਹੈ ਤੇ ਨਾ ਕਦੇ ਹੋਊਗੀ,
ਹੂੰ ਚਲੋ ਪ੍ਰਧਾਨ ਜੀ,
ਠੀਕ ਹੈ ਜੀ,
ਠੀਕ ਨਹੀਂ? ਬੜੇ ਨਾਈਸ ਬੰਦੇ ਆ ਇਹ,
ਤੁਸੀਂ ਇੰਨੀ ਵਡਿਆਈ ਦਿੰਦੇ ਹੋ, ਬਹੁਤ ਵੱਡੀ ਗੱਲ ਹੈ।
ਠੀਕ ਹੈ ਜੀ,
ਠੀਕ ਨਹੀਂ?
ਹਾਂਜੀ,
ਕਹਿਣਾ ਕੋਈ ਨਹੀਂ ਮੋੜਾ ਬਾਈ ਰਾਂ ਨੇ ਸਾਡਾ।
ਹੂੰ
ਠੀਕ।
ਲੋ ਜੀ, ਦੋ ਲੱਖ ਸੱਤਰ ਹਜ਼ਾਰ ਦਾ ਦੇ ਦਾਂਗੇ, ਬਾਕੀ ਮੌਕੇ ਨਾਲ ਬੈਠ ਕੇ ਮਾਨਤਾਨ ਕਰ ਦਾਂਗੇ ਜਾਇਜ਼।
ਠੀਕ ਹੈ ਜੀ, ਠੀਕ ਹੈ ਜੀ,
ਪੰਜ ਸੱਤ ਹਜ਼ਾਰ ਦੀ ਗੱਲ ਕੋਈ ਨਹੀਂ, ਪੰਜਾਹ ਹਜ਼ਾਰ ਦਾ ਫਰਕ ਹੈ ਨਹੀਂ।
ਠੀਕ ਹੈ ਜੀ। ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਬਾਈ ਜਿਵੇਂ ਕਿ ਤੁਹਾਨੂੰ ਪਤਾ ਜੀ, ਟਰੈਕਟਰ ਲਗਭਗ ਦੋ ਤਿੰਨ ਦਿਨ ਹੋ ਗਏ ਡੇਲੀ ਵਲੌਗ ਪੈਂਦਾ ਨਵੇਂ ਟਰੈਕਟਰ ਦਾ, ਤੇ ਅੱਜ ਇੱਕ ਹੋਰ ਨਵਾਂ ਟਰੈਕਟਰ ਦੇਣ ਲੱਗਿਆ ਜੀ, ਤੀਹ ਪਚਵੰਜਾ ਡੀ I ਜੀ। ਤੇ ਬਾਕੀ ਪਹਿਲਾਂ ਮਾਮਾ ਜੀ ਨਾਲ ਮਿਲਾਉਂਦੇ ਤੁਹਾਨੂੰ। ਸਤਿ ਸ਼੍ਰੀ ਅਕਾਲ ਮਾਮਾ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਪੁੱਤਰ। ਸਤਿ ਸ਼੍ਰੀ ਅਕਾਲ। ਹਾਂ, ਮੌਜਾਂ ਹੁੰਦੀਆਂ।
ਚੱਕੀ ਜਾਂਦੇ ਫੱਟੇ?
ਹਾਂ, ਟਰੈਕਟਰ ਦੇਣ ਲੱਗਿਆ ਅੱਜ ਨਵਾਂ, ਪਿੰਡ ਮਕੜੌਨਾ।
ਅੱਛਾ, ਠੀਕ ਹੈ,
ਪ੍ਰਧਾਨ ਜੀ, ਹਾਂ, ਰਾਜੇਵਾਲਾ ਯੂਨੀਅਨ ਦੇ।
ਠੀਕ ਹੈ ਜੀ।
ਹਾਂਜੀ, ਬੁਲਾ ਲਾਂ ਪ੍ਰਧਾਨ ਜੀ ਦੋ ਮਿੰਟ।
ਹੈ ਜੀ, ਹਾਂ,
ਪ੍ਰਧਾਨ ਜੀ, ਉੱਤੇ ਪ੍ਰਧਾਨ ਜੀ ਦੇ ਬਾਪੂ ਜੀ, ਤੇ ਵਧੀਆ ਇਨਸਾਨ ਨੇ ਬਹੁਤ।
ਠੀਕ ਹੈ ਜੀ, ਠੀਕ ਹੈ ਜੀ,
ਪ੍ਰਧਾਨ ਜੀ ਦੱਸ ਕੇ ਹਟੇ, ਕਹਿੰਦੇ ਉੱਨੀ ਸੌ ਅੱਸੀ ਚ ਬਾਪੂ ਜੀ ਨੇ ਗ੍ਰੈਜੂਏਸ਼ਨ ਕਰ ਲਈ ਸੀ।
ਠੀਕ ਹੈ ਜੀ,
ਅਸੀਂ ਬੀਏ ਕਰੀਏ ਜੀ ਅਸੀਂ।
ਫਿਰ ਤੁਸੀਂ ਹੁਣ ਕੋਈ ਆਰਮੀ ਅਫਸਰ ਜਾਂ ਐਸਡੀਓ ਜਾਂ ਜੱਜ ਜੋ ਚਾਹੀਦੇ ਸੀਗੇ ਮੇਰੇ ਹਿਸਾਬ ਚ।
ਨਹੀਂ ਜੀ, ਫਿਰ ਐਦਾਂ ਜੀ, ਸਾਡੇ ਕੋਲ ਖੇਤੀ ਸੀ ਜਿਆਦੀ ਪੰਜਾਹ ਕਿੱਲਿਆਂ ਦੀ।
ਅੱਛਾ,
ਸਾਡਾ ਤਾਇਆ ਜੀ ਸਰਪੰਚ ਹੁੰਦਾ ਸੀਗਾ, ਇਕੱਠੀ ਫੈਮਿਲੀ ਸੀ।
ਓਕੇ ਜੀ, Very good.
ਉਹਦੇ ਨਾਲ ਫਿਰ ਜਿਹੜਾ ਮੋਹਰ ਲਾਉਣ ਆ ਗਿਆ ਕੋਈ ਕਾਗਜ਼ ਪੱਤਰ, ਉਹ ਅਨਪੜ੍ਹ ਸੀਗੇ।
ਹਾਂ ਬਿਲਕੁਲ ਜੀ।
ਉਹ ਕਹਿੰਦੇ ਮੈਨੂੰ, ਕਹਿੰਦੇ ਵੀ ਇੱਕ ਮੁੰਡਾ ਸਾਡੇ ਘਰ 'ਚ ਪੜ੍ਹਿਆ ਲਿਖਿਆ, ਵੀ ਤੂੰ ਹੀ ਬਾਹਰ ਚੱਲਿਆ।
ਹੂੰ ਅੱਛਾ ਜੀ, ਵੈਰੀ ਗੁੱਡ।
ਮੈਂ ਭਰਤੀ ਹੋ ਗਿਆ ਤਾ ਜੀ ਪੰਜਾਬ ਪੁਲਿਸ 'ਚ, ਐਸਆਈ ਭਰਤੀ ਹੋ ਗਿਆ ਤਾ ਉੱਨੀ ਸੌ ਅੱਸੀ 'ਚ।
ਉਹਨਾਂ ਟਾਈਮਾਂ 'ਚ ਮੇਰੇ ਖਿਆਲ 'ਚ ਜਿੰਨਾ ਕਿ ਮੈਂ ਸਮਝਦਾ ਹਾਂ, ਸੁਣਦਾ ਵੀ ਨੌਕਰੀ ਨੂੰ ਘੱਟ ਪਹਿਲ ਦਿੰਦੇ ਸੀਗੇ ਜੀ।
ਹਾਂਜੀ, ਮੈਨੂੰ ਜਾਣੇ ਦਿੱਤੇ ਜੀ ਘਰ ਦੇ ਪੰਜਾਹ ਕਿੱਲੇ ਦੇ, ਫਿਰ ਬੰਦਿਆਂ ਦੀ ਲੋੜ ਹੁੰਦੀ ਸੀ ਫਿਰ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਇਸ ਕਰਕੇ ਫਿਰ ਮੈਨੂੰ, ਹਾਂਜੀ ਹਾਂਜੀ, ਨਿੱਕੀ ਉਮਰ 'ਚ ਮੇਰਾ ਵਿਆਹ ਕਰਤਾ, ਤੇਰ੍ਹਵੀਂ 'ਚ ਪੜ੍ਹਦਾ ਤਾ ਉਦੋਂ ਮੈਰਿਜ ਹੋ ਗਈ।
ਯਾਰ ਕੰਮ ਆਪ ਕਰਦੇ ਸੀਗੇ ਸਾਰੇ ਇਨਸਾਨ। ਹਾਂ ਬਿਲਕੁਲ, ਹੁਣ ਤਾਂ ਕੰਮ ਲੇਬਰ ਵਾਲਾ ਹੋ ਗਿਆ। ਅੱਛਾ ਅੱਛਾ, ਚਲੋ ਠੀਕ ਹੋ ਗਿਆ ਜੀ, ਬਹੁਤ ਵਧੀਆ।
ਹਾਂਜੀ ਹਾਂਜੀ, ਪੜ੍ਹਦੇ ਪੜ੍ਹਦੇ ਦੀ ਉਹ ਅਭੀ ਇਹ ਤੁਹਾਨੂੰ ਮੁਬਾਰਕਾਂ ਜੀ ਮਹਾਰਾਜ।
ਠੀਕ ਹੈ ਜੀ ਗੱਲ। ਅੱਜ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਟਰੈਕਟਰ ਦੀਆਂ। ਤੇ ਮੈਂ ਘਰ ਗਿਆ ਸੀਗਾ ਪਿੰਡ ਵੀਰ ਕੋਲ, ਪ੍ਰਧਾਨ ਜੀ ਕੋਲ, ਤੁਹਾਡੇ ਨਾਲ ਹੋਈ ਨਹੀਂ ਮੁਲਾਕਾਤ।
ਠੀਕ ਹੈ ਜੀ, ਠੀਕ ਠੀਕ ਹੈ।
ਪ੍ਰਧਾਨ ਜੀ ਆ ਜਾਓ ਮਾੜਾ ਜੇ, ਕਿਉਂਕਿ ਪ੍ਰਧਾਨ ਜੀ ਨੂੰ ਟਰੈਕਟਰ ਦੇ ਦਿੱਤਾ, ਸੌਦਾ ਬਹੁਤ ਔਖਾ ਹੋਇਆ, ਔਖਾ ਹੋਰ ਤਰੀਕੇ ਨਾਲ ਹੋਇਆ।
ਠੀਕ ਹੈ ਜੀ। ਹਾਂ ਜੀ, ਹਾਂ ਜੀ,
ਜਿੰਨੇ ਪੈਸੇ ਪ੍ਰਧਾਨ ਜੀ ਕਹਿੰਦੇ ਤੁਹਾਨੂੰ ਇੰਨੇ ਪੈਸੇ ਦੇਣੇ, ਮੈਂ ਕਿਹਾ ਵੀ ਘੱਟ ਲੈਣੇ ਆ ਤੁਹਾਤੇ, ਵੀ ਉਹਨੇ ਨਹੀਂ ਲੈਣੇ।
ਹਾਂ, ਅੱਛਾ ਜੀ,
ਜਿੰਨੇ ਪੈਸੇ ਮੈਂ ਕਿਹਾ ਪ੍ਰਧਾਨ ਜੀ ਨੂੰ, ਕਹਿੰਦਾ ਤੁਹਾਨੂੰ ਵੱਧ ਦੇਣੇ ਯਾਰ, ਵੀ ਤੁਹਾਨੂੰ ਘਾਟਾ ਪਊਗਾ।
ਅੱਛਾ ਜੀ,
ਪਤਾ ਸਾਨੂੰ ਦੋਨਾਂ ਨੂੰ ਵੀ ਕਿਹਾ ਹੋਇਆ, ਜਿਹੜੀ ਇਹ ਨਵਾਂ ਕੰਮ ਹੋਇਆ ਤਿੰਨ ਸੌ ਟਰੈਕਟਰ 'ਚ, ਜਿਹੜੇ ਆਨੰਦ ਆ ਗਿਆ ਟਰੈਕਟਰ ਦੇ ਕੇ ਪ੍ਰਧਾਨ ਜੀ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਰੁਪਈਏ ਰੁਪਈਏ ਦਾ ਸਾਈਡ ਤੇ ਹੀ ਰਹਿ ਗਿਆ, ਉਹ ਤਾਂ ਬਣੀ ਹੋ ਜਾਣੇ, ਮਹਾਰਾਜ ਕਿਰਪਾ ਰੱਖੇ।
ਹਾਂ ਜੀ,
ਕਿਰਪਾ ਹੋਈ ਤੁਹਾਡੀ, ਸ਼ਾਇਦ ਹੁਣ ਹੋਰ ਚਲੇ ਜਾਵੇ ਕਿ ਦਸ ਪੰਜ ਪੰਜ ਸੱਤ ਦਿਨ, ਦਸ ਪੰਦਰਾਂ ਦਿਨ
ਹਾਂ ਜਾਊਗਾ, ਜ਼ਰੂਰ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚ।
ਦੇਖੋ ਪਤਾ ਡਾਕਟਰ ਸਾਹਿਬ ਆਪਣੇ ਪਿੰਡ ਸੋਤਲ ਤੋਂ
ਹਾਂਜੀ ਹਾਂ, ਡਾਕਟਰ ਸਾਹਿਬ ਤਾਂ ਬਹੁਤ ਮਸ਼ਹੂਰ ਨੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆ ਮਾੜਾ, ਠੀਕ ਹੈ ਜੀ, ਇੱਦਾਂ ਹੀ ਫੜ, ਇੱਦਾਂ ਹੀ ਫੜ ਲਓ ਕੋਲ, ਮਾੜਾ ਕੋਲ ਕਰ।
ਬੜੇ ਵਧੀਆ ਇਨਸਾਨ ਨੇ ਤੇ ਹਰਮਨ ਪਿਆਰੇ ਵੀ ਨੇ।
ਅੱਛਾ ਜੀ,
ਜੇ ਕਿਸੇ ਮਤਲਬ ਦੀ ਕਿਸੇ ਨੂੰ ਲੋੜ ਹੁੰਦੀ ਹੈ ਡਾਕਟਰੀ ਵੱਲੋਂ ਜਾਂ ਕੋਈ ਹੋਰ ਲੋੜ ਹੁੰਦੀ ਹੈ, ਡਾਕਟਰ ਸਾਹਿਬ ਮੂਹਰੇ ਐਨ ਭੱਜ ਨੱਠ ਕੇ ਅਗਲੇ ਦਾ ਕੰਮ ਸਾਰਦੇ ਆ, ਜਿਵੇਂ ਮਰਜ਼ੀ ਹੋਵੇ, ਕੋਈ ਦੁੱਖ ਤਕਲੀਫ ਹੋਵੇ।
ਇਹਦੀ ਇੱਕ ਵੀਡੀਓ ਮਿਲੀਅਨਾਂ 'ਚ ਚੱਲ ਰਹੀ ਹੁਣ ਵੀ ਹੈ ਜੀ।
ਚੱਲਦੀ ਵੀਡੀਓ, ਸਹੀ ਗੱਲ ਹੈ। ਬੜੇ ਸੁਲਝੇ ਹੋਏ ਇਨਸਾਨ ਹੈ ਜੀ।
ਠੀਕ ਹੈ ਜੀ,
ਹਾਂ ਬਹੁਤ ਵਧੀਆ, ਆਪਣੇ ਟੱਚ 'ਚ ਵੀ ਹੈਗੇ ਨੇ ਲਗ ਲਗਭਗ ਵੀਹ ਸਾਲ ਤੋਂ।
ਠੀਕ ਹੈ ਜੀ, ਠੀਕ ਹੈ ਜੀ,
ਮਿਲ ਕੇ ਬੜਾ ਵਧੀਆ ਲੱਗਦਾ ਬਾਈ ਨੂੰ।
ਠੀਕ ਹੈ ਜੀ,
ਅੱਜ ਬਾਈ ਕਹਿੰਦੇ ਹੋਰ ਕੰਮ ਆਏ ਸੀਗੇ, ਵੀ ਚਲੋ ਦਸ ਮਿੰਟ ਤੁਹਾਡੇ ਕੋਲ ਆ ਜਾਂਦੇ ਹਾਂ।
ਠੀਕ ਹੈ। ਤੁਹਾਡੇ ਮਿੱਤਰ ਹੈ ਉਹਨਾਂ ਦਾ ਖਾਸ ਹੈ
ਹਾਂ ਖਾਸ।
ਬਹੁਤ ਬਹੁਤ ਬਹੁਤ।
ਡਾਕਟਰ ਸਾਹਿਬ ਕਰੋ ਕੋਈ ਵਿਚਾਰ ਪੇਸ਼ ਜੀ ਮਾੜੇ ਮੋਟੇ।
ਥੋੜਾ ਮੈਂ ਕਰ ਲਓ ਕੋਲ ਜੀ।
ਪੁੱਛੋ ਜੀ, ਕਿਆ ਪੁੱਛਣਾ ਚਾਹੁੰਦੇ ਦੱਸੋ।
ਵੀ ਪੁੱਛਣਾ ਤਾਂ ਐ ਵੀ ਸਾਡੀ ਡੀਲ ਤੁਹਾਨੂੰ ਕਿਵੇਂ ਲੱਗਦੀ, ਆਉਂਦੇ ਜਾਂਦੇ ਰਹਿੰਦੇ ਸਾਡੇ ਕੋਲ ਤੁਸੀਂ।
ਡੀਲ ਵਧੀਆ ਬਾਈ ਜੀ। ਇੱਕ ਚੀਜ਼ ਹੋਰ ਹੈ ਨਾ, ਜਿਹੜਾ ਤੁਹਾਡਾ ਟਰੈਕਟਰ ਮੈਂ ਹੁਣ ਬੈਠਾ, ਤਕਰੀਬਨ ਮੈਨੂੰ ਘੰਟਾ ਕੁ ਹੋ ਗਿਆ ਤੁਹਾਡੇ ਕੋਲ ਬੈਠਿਆਂ ਨੂੰ।
ਹਾਂਜੀ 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 ਹਾਂਜੀ।
ਮੈਂ ਬੈਠੇ ਨੂੰ ਘੰਟਾ ਹੋਇਆ ਤਾਂ ਮੈਂ ਇਹੀ ਚੀਜ਼ ਦੇਖ ਰਿਹਾ।
ਹਾਂ ਬਿਲਕੁਲ ਜੀ।
ਐਕਚੁਅਲੀ ਟਰੈਕਟਰਾਂ ਦੀ ਕੀਮਤ ਕਿੱਥੇ ਪਹੁੰਚੀ ਵੀ ਹੈ, ਉਹਦੇ ਮੁਤਾਬਕ ਇਹ ਟਰੈਕਟਰ ਮੈਨੂੰ ਚੰਗਾ ਲੱਗਿਆ।
ਹਾਂ ਸਹੀ ਗੱਲ ਹੈ ਜੀ। ਬਿਲਕੁਲ ਜੀ, ਸਹੀ ਗੱਲ ਹੈ ਜੀ।
ਜ਼ਿਮੀਂਦਾਰ ਪਹਿਲਾਂ ਹੀ ਘਾਟੇ ਵਿੱਚ ਜਾ ਰਿਹਾ ਹੈ, ਜ਼ਿਮੀਂਦਾਰ ਬਹੁਤ ਘਾਟੇ ਵਿੱਚ ਜਾ ਰਿਹਾ ਹੈ।
ਹਾਂ ਸਹੀ ਗੱਲ ਹੈ ਜੀ। ਬਿਲਕੁਲ ਜੀ, ਖਰਚੇ ਬਹੁਤ ਨੇ।
ਤੁਸੀਂ ਹੁਣ ਐਤਕੀ ਆਪਾਂ ਫਸਲੇ ਲਾ ਲਓ, ਜੀਰੀ ਦਾ ਕਿਆ ਝਾੜ ਹੈ।
ਹੂੰ ਹੂੰ
ਹੋਰ ਵੀ ਆਪਾਂ ਦੇਖ ਰਹੇ ਹਾਂ ਵੀ ਜ਼ਿਮੀਂਦਾਰ ਦੇ ਨਾਲ ਕਿਆ ਕੁਛ ਨਹੀਂ ਹੋ ਰਿਹਾ, ਡਾਇਆ ਨਹੀਂ ਮਿਲ ਰਿਹਾ, ਫਲਾਣਾ ਨਹੀਂ ਹੋ ਰਿਹਾ, ਇਹ ਨਹੀਂ ਹੋ ਰਿਹਾ।
ਬਹੁਤ ਪਰੇਸ਼ਾਨੀ ਹੈ ਜੀ, ਬਹੁਤ ਪਰੇਸ਼ਾਨੀ।
ਉਹਦੇ ਹਿਸਾਬ ਨਾਲ ਮੈਂ ਦੇਖ ਰਿਹਾ ਜਿਹੜਾ ਬੰਦਾ ਗਿਆਰਾਂ ਬਾਰਾਂ ਲੱਖ ਰੁਪਇਆ ਟਰੈਕਟਰ ਪਾ ਹੋਰ ਪਾ ਲਾਊਗਾ,
ਹਾਂਜੀ ਹਾਂ ਸਹੀ ਗੱਲ ਹੈ ਜੀ।
ਤੁਹਾਡੇ ਵਾਲਾ ਮੈਨੂੰ ਲੱਗਦੀ ਵੀ ਛੇ ਸਾਢੇ ਛੇ ਲੱਖ ਨੂੰ ਟਰੈਕਟਰ।
ਇਹ ਰੇਟ ਕਨਫਰਮ ਨਹੀਂ ਕਰਦੇ ਆਪਾਂ, ਥੋੜ੍ਹਾ ਜਿਹਾ ਵੱਧ ਘੱਟ ਹੋ ਜਾਂਦਾ ਹੈ, ਫਿਰ ਔਖਾ ਹੋ ਜਾਂਦਾ ਹੈ ਜੀ।
ਚਲੋ ਸਾ ਚਲੋ ਮੈਂ ਨਹੀਂ ਕਹਿੰਦਾ, ਪਰ ਲੇਕਿਨ ਮੈਂ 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 ਉਹੀ ਗੱਲ ਕਰਦਾ ਵੀ ਦਸ ਲੱਖ ਮੈਂ ਤਾਂ ਸਣੇ ਸੰਦਾ ਬਣ ਜਾਵੇ।
ਹਾਂ ਇਹਦਾ ਸਟਾਰਟ ਸਾਢੇ ਪੰਜ ਤੋਂ ਹੋ ਜਾਂਦਾ ਜੀ, ਸਟਾਰਟਿੰਗ ਸਾਢੇ ਪੰਜ ਤੋਂ ਹੀ ਹੈ ਪਾਵਰ ਦੇ ਮੁਤਾਬਕ। ਹਾਂ ਬਿਲਕੁਲ ਜੀ, ਬਿਲਕੁਲ ਜੀ।
ਕਿਉਂਕਿ ਆਪਾਂ ਨੇ ਮੈਂ ਇਹ ਚੀਜ਼ ਨੂੰ ਸੋਚਦਾ ਹੁੰਦਾ ਵੀ ਆਪਾਂ ਦੇਖੋ ਜ਼ਿਮੀਂਦਾਰਾਂ ਨੂੰ ਬਚਾਉਣਾ ਸਾਡਾ ਤੁਹਾਡਾ ਖਾਸ ਕਰਕੇ ਇਹਦੇ ਤੁਹਾਡਾ ਵੀ ਰੋਲ ਹੈ ਟਰੈਕਟਰ ਵਾਲਿਆਂ ਦਾ, ਏਜੰਸੀ ਵਾਲਿਆਂ ਦਾ, ਜ਼ਿਮੀਂਦਾਰਾਂ ਨਾਲ ਏਜੰਸੀ ਵਾਲਿਆਂ ਦਾ ਬੜਾ ਰੋਲ ਹੈ।
ਹਾਂ ਬਿਲਕੁਲ ਜੀ, ਬਿਲਕੁਲ। ਜ਼ਿਮੀਂਦਾਰਾਂ ਵਾਲੇ ਅਸੀਂ ਹਾਂ ਜੀ, ਜ਼ਿਮੀਂਦਾਰਾਂ ਵਾਲੇ। ਹਾਂਜੀ ਹਾਂ,
ਪਰ ਲੇਕਿਨ ਜੇ ਜ਼ਿਮੀਂਦਾਰ ਬਚੂਗੇ ਤਾਂ ਮਾਰਕੀਟ ਵੀ ਉੱਪਰ ਜਾਏਗੀ।
ਹਾਂ ਬਿਲਕੁਲ ਜੀ। ਉਹ ਸਿਆਣੇ ਕਹਿੰਦੇ ਹੁੰਦੇ, ਕਹਿੰਦੇ ਇੱਕ ਮੱਝ ਹੁੰਦੀ ਹੈ ਜੀ, ਮੱਝ ਦੇ ਨਾਲ ਜੇ ਮੱਝ ਨੂੰ ਕੁਛ ਹੋ ਗਿਆ ਤਾਂ ਜੂਆਂ ਸਾਰੀਆਂ ਮਰ ਜਾਣੀਆਂ। ਜੱਟ ਦਾ ਇੱਕ ਮੱਝ ਹੈ, ਆਪਾਂ ਤਾਂ ਉੱਪਰ ਜਾਨਵਰ ਹੈ।
ਨਹੀਂ ਚਲੋ ਮੈਨੂੰ ਬੜੀ ਖੁਸ਼ੀ ਹੋਈ ਤੁਹਾਡਾ ਰੇਟ ਦਾ ਸੁਣ ਕੇ, ਸਾਰਾ ਕੁਝ ਦੇਖ ਕੇ।
ਹਾਂ ਬਿਲਕੁਲ ਜੀ,
ਮੈਂ ਸੋਚਦਾ ਵੀ ਟਰੈਕਟਰ ਵਧੀਆ, ਹਾਰਸ ਪਾਵਰ ਫੁੱਲ, ਫਿਰ ਆਪਾਂ ਕਿਉਂ ਨਾ ਇਹ ਟਰੈਕਟਰ ਲਈਏ
ਸਹੀ ਗੱਲ ਹੈ। ਰੇਟ ਵੀ ਘੱਟ ਜੀ, ਡੀਜ਼ਲ ਖਰਚਾ ਘੱਟ ਟਰੈਕਟਰ ਦਾ।
ਇਹ ਚੀਜ਼ਾਂ ਦਾ। ਹਾਂਜੀ ਠੀਕ ਹੈ ਜੀ, ਸਤਿ
ਹਾਂ ਬਿਲਕੁਲ ਜੀ।
ਠੀਕ ਹੈ ਜੀ,
ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ।
ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ ਕੋਈ ਵਿਚਾਰ ਪੇਸ਼ ਕਰੋ ਵੀ ਕਿਵੇਂ ਮੂਡ ਬਣ ਗਿਆ ਟਰੈਕਟਰ ਲੈਣ ਦਾ।
ਤੁਹਾਨੂੰ ਵੀ ਮੁਬਾਰਕਾਂ। ਬਸ ਰੱਬ ਸਬੱਬੀ ਭਾਈ ਦੇ ਮੋੜ ਨੇ ਲਿਆਂਦੇ, ਬਾਕੀ ਲਿਆਂਦੇ।
ਵਾਕਈ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ, ਇੰਨਾ ਮਾਣ ਕਰਦੇ ਹੋ।
ਦੱਸਦਾ ਸੀ ਜੀ, ਕਹਿੰਦਾ ਬੰਦਾ ਵੀ ਬੜਾ ਵਧੀਆ, ਕਹਿੰਦਾ
ਜਿਹਨੇ ਵੀ ਕਿਸੇ ਨੇ
ਹਾਂਜੀ ਹਾਂਜੀ
ਬੜੀ ਸਿਫਤ ਕਰਦਾ ਸੀ ਇਹ ਮੇਰੇ ਕੋਲ।
ਟਰੈਕਟਰ ਲੈਣਾ, ਇੱਕ ਵਾਰ ਲਾਜ਼ਮੀ ਬਾਈ ਕੋਲ ਜ਼ਰੂਰ ਗੇੜਾ ਮਾਰ ਕੇ ਜਾਣਾ, ਚਾਹ ਪਾਣੀ ਪੀ ਕੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂਜੀ ਹਾਂਜੀ।
ਐਹੀ ਡੀਲ ਨਾ ਕਦੇ ਹੋਣੀ ਹੈ ਤੇ ਨਾ ਕਦੇ ਹੋਊਗੀ,
ਹੂੰ ਚਲੋ ਪ੍ਰਧਾਨ ਜੀ,
ਠੀਕ ਹੈ ਜੀ,
ਠੀਕ ਨਹੀਂ? ਬੜੇ ਨਾਈਸ ਬੰਦੇ ਆ ਇਹ,
ਤੁਸੀਂ ਇੰਨੀ ਵਡਿਆਈ ਦਿੰਦੇ ਹੋ, ਬਹੁਤ ਬੜੀ ਗੱਲ ਹੈ ਜੀ।
ਠੀਕ ਹੈ ਜੀ,
ਠੀਕ ਨਹੀਂ?
ਹਾਂਜੀ
ਕਹਿਣਾ ਕੋਈ ਨਹੀਂ ਮੋੜਾ ਬਾਈ ਰਾਂ ਨੇ ਸਾਡਾ,
ਹੂੰ
ਠੀਕ ਹੈ ਜੀ।
ਠੀਕ ਨਹੀਂ? ਧੰਨਵਾਦ ਬਾਈ ਦਾ, ਮੁਬਾਰਕਾਂ।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਵਾਹਿਗੁਰੂ ਤਰੱਕੀਆਂ ਬਖਸ਼ੇ ਦਿਨ ਪਰ ਰਾਤ।
ਹੁਣ ਲਾਈਨ ਖੁੱਲ ਗਈ ਤੇ ਹੋਰ ਚੱਲੂਗਾ ਕੰਮ ਹੁਣ, ਠੀਕ ਹੈ?
ਹਾਂਜੀ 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 ਹਾਂ ਬਿਲਕੁਲ ਬਿਲਕੁਲ। ਵੈਸੇ ਆਪਾਂ ਪੁਰਾਣਾ ਟਰੈਕਟਰ ਲੈ ਵੀ ਲੈਂਦੇ, ਕੋਈ ਸਿੱਧਾ ਵੇਚਦਾ ਹੋਵੇ, ਜੇ ਨਵਾਂ ਨਹੀਂ ਲੈਣਾ ਆਪਾਂ ਤਾਂ ਵੀ ਪੈਸੇ ਦੇ ਕੇ ਵੀ ਲੈ ਆਉਂਦੇ ਪੁਰਾਣਾ।
ਹਾਂ ਠੀਕ ਹੈ, ਠੀਕ ਹੈ, ਚਲੋ ਵਧੀਆ ਜੀ, ਠੀਕ ਹੈ ਜੀ,
ਆਪਣੀ ਕੰਡੀਸ਼ਨ ਹੀ ਵੀ ਨਵਾਂ ਲੈ ਜਾਓ, ਭਾਈ ਉਹਨੇ ਸਾਰੇ ਆਪਣੇ।
ਠੀਕ ਹੈ। ਹਾਂ ਬਿਲਕੁਲ, ਆਹ ਤਾਂ ਬਹੁਤ ਵਧੀਆ ਚੰਗੀ ਗੱਲ ਹੈ ਤੁਹਾਡੀ।
ਤੇ ਰੁਪਈਆਂ ਵਾਲੀ ਤਾਂ ਗੱਲ ਅੱਡ ਹੈ, ਤੁਹਾਡੇ ਵਰਗੇ ਭਰਾ ਹੀ ਖੱਟੇ ਨੇ ਆਪਾਂ ਜ਼ਿੰਦਗੀ 'ਚ।
ਨਾ ਨਾ ਬਿਲਕੁਲ ਜੀ, ਜ਼ਰੂਰ ਖੱਟੇ ਆ,
ਸਹੀ ਗੱਲ ਹੈ ਜੀ।
ਕੱਲਾ ਕੱਲਾ ਭਰਾ ਦਸ ਦਸ ਕਰੋੜ ਦਾ ਆਪਾਂ ਤਾਂ ਹੀ ਮੰਨੀਦਾ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਪ੍ਰਧਾਨ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਮੱਥਾ ਟੇਕੋ ਫਿਰ ਆਪਾਂ ਕਰੀਏ ਵਧਾਈ।
ਤੇ ਲੋ ਜੀ ਬਾਈ, ਡਿਲੀਵਰੀ ਦੇਤੀ ਟਰੈਕਟਰ ਦੀ ਜੀ। ਬਹੁਤ ਬਹੁਤ ਮੁਬਾਰਕਾਂ ਜੀ ਬਾਈ ਇਹਨਾਂ ਨੂੰ।
ਬਸ ਠੀਕ ਹੈ,
ਮਕੜੌਨੇ ਕਲਾਂ ਚੱਲਿਆ ਜੀ, ਚਮਕੌਰ ਸਾਹਿਬ ਦੇ ਕੋਲੇ। ਠੀਕ ਹੈ ਜੀ।
ਠੀਕ ਹੈ ਪ੍ਰਧਾਨ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬਾਈ ਜਿਹੜਾ ਆਪਾਂ ਨੇ ਟਰੈਕਟਰ ਹੁਣੀ ਦਿੱਤਾ ਅੱਜ, ਇਹਦੇ ਵਿੱਚ ਆ ਟਰੈਕਟਰ ਆਇਆ ਜੀ ਆਪਣੇ ਕੋਲ ਫਾਰਮ ਟਰੈਕ ਸੱਠ। ਤੇ ਮਾਮਾ ਜੀ ਨੇ ਜੋ ਵੀ ਗੱਲਬਾਤ ਆ ਬਾਈ ਇਹਨਾਂ ਨਾਲ ਹੀ ਹੋਈ ਅੱਜ ਵਾਲੇ ਟਰੈਕਟਰ ਦੀ। ਹੋਰ ਮਾਮਾ ਜੀ ਕਿਵੇਂ ਟਰੈਕਟਰ ਆ?
ਟਰੈਕਟਰ ਵਧੀਆ ਪੁੱਤ, ਟਰੈਕਟਰ ਹੈਗਾ ਮਾਡਲ ਦੋ ਹਜ਼ਾਰ ਅੱਠ, ਅੱਠ ਮਾਡਲ ਹੈ, ਡਬਲ ਕਲੱਚ ਹੈ, ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ ਉੱਪਰ, ਤੇ ਸਾਰਾ ਟਰੈਕਟਰ ਓਰੀਜਨਲ I to Z, ਰਿਮਾਂ ਤੋਂ, ਸ਼ੋਅ ਤੋਂ, ਮਗਰਾੜਾਂ ਤੋਂ।
ਠੀਕ ਹੈ ਜੀ। ਅੱਠ ਮਾਡਲ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਗਲੇ ਟਾਇਰ ਅੱਸੀ ਨੱਬੇ ਪੈਸੇ ਨੇ,
ਠੀਕ ਹੈ। ਪਿਛਲੇ ਰੇਡੀਅਲ ਹੈ ਜੀ।
ਪਿਛਲੇ ਰੇਡੀਅਲ ਨੇ ਸੱਠ ਕੁ ਪੈਸੇ ਕਹਿ ਸਕਦੇ ਹਾਂ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਨਾ ਇਹ ਟਾਇਰ ਵੱਧ ਦੀ ਗੁੱਡੀ ਉਹ ਇੰਨੀ ਕੁ ਹੁੰਦੀ ਹੈ।
ਹਾਂ ਹਾਂ
ਜਿਹੜਾ ਰੇਡੀਅਲ ਟਾਇਰ ਦੀ ਗੁੱਡੀ ਉਹ ਇੰਨੀ ਹੁੰਦੀ ਹੈ।
ਅੱਛਾ ਚਲੋ, ਇਹ ਮੇਰੀ ਨੌਲੇਜ ਤੋਂ ਥੋੜਾ ਜਿਹਾ ਬਾਹਰ ਹੈ। ਰੇਟ 'ਚ ਮਹਿੰਗੇ ਹੁੰਦੇ ਨੇ ਇਹ, ਦੂਜੇ ਟਾਇਰਾਂ ਨਾਲੋਂ ਰੇਟ 'ਚ ਮਹਿੰਗੇ ਨੇ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ,
ਟਰੈਕਟਰ ਚੱਲਿਆ ਸਿਰਫ ਖੇਤੀ ਤੇ ਹੀ ਹੈ ਘਰੇ, ਟਰਾਲੀ ਟਰੋਲੀ ਤੇ ਨਹੀਂ ਚੱਲਿਆ।
ਠੀਕ ਹੈ ਜੀ। ਹਾਂ, ਟਰੈਕਟਰ ਦੀ ਕੰਡੀਸ਼ਨ ਦਿਖਦੀ ਹੈ ਜੀ।
ਹਾਂ, ਪੂਰਾ ਘੈਂਟ ਹੈ। ਆ ਦੇਖ, ਹਾਂ ਹਾਂ, ਉਤਰ ਜਾਂਦਾ, ਸਹੀ ਗੱਲ ਹੈ, ਸਹੀ ਗੱਲ ਹੈ।
ਨਹੀਂ, ਇਹਨਾਂ ਮਾਡਲਾਂ ਦੇ ਸ਼ੋਅ ਸ਼ੂ ਦੇ ਰੰਗ ਆਮ ਤੌਰ ਤੇ ਲੈਣੇ ਆ ਜੀ, ਹਨਾ? ਇਹਦਾ ਰੰਗ ਰੁੰਗ ਵਧੀਆ ਪਿਆ।
ਤੇ ਪ੍ਰਧਾਨ ਜੀ ਤੋਂ ਕੱਟਿਆ ਆਪਾਂ ਨੇ, ਜਿਹਨੂੰ ਟਰੈਕਟਰ ਹੁਣੇ ਦਿੱਤਾ, ਉਹ ਆਪੇ ਚਲਾਉਂਦੇ ਸੀਗੇ ਸਿੰਗਲੇ, ਉਹ ਸਿੰਗਲ ਮੈਨ ਸੀਗੇ ਜੀ।
ਠੀਕ ਹੈ ਜੀ, ਓਕੇ ਜੀ। ਲੋ ਭਾਈ, ਇਹ ਵੀ ਬਾਰਾਂ ਨੰਬਰ ਹੈ ਜੀ ਟਰੈਕਟਰ ਦਾ। ਲਿਫਟ ਲੂਟ ਪੰਪ ਦੇਖੋ ਵੀ ਸਾਰਾ ਨਾਲ ਦਾ ਹੀ ਹੈ ਨਾ ਜੀ ਟਰੈਕਟਰ ਦੇਖੋ।
ਸਾਰਾ ਨਾਲ ਦਾ ਸਟੀਅਰਿੰਗ ਵਾਲੀ ਸੀਲ ਲੀਕ ਕਰਦੀ ਸ਼ਾਇਦ।
ਹਾਂਜੀ, ਸਟੀਅਰਿੰਗ ਦੀ ਸੀਲ ਪੈਣੀ ਹੈ ਇੱਕ,
ਹਾਂ, ਉਹ ਕਰ ਲਾਂਗੇ ਸੈਟਿੰਗ ਜਿਵੇਂ ਲੋਟ ਆ ਗਿਆ।
ਬਾਕੀ ਦਾ ਠੀਕ ਹੀ ਹੈ ਲਗਭਗ। ਲੋ ਜੀ, ਲਿਫਟ ਪੰਪ ਵਗੈਰਾ ਦੇਖੋ ਬਾਈ, ਸਾਰਾ ਕੁਝ ਨਾਲ ਦਾ ਹੀ ਆ।
ਟਰੈਕਟਰ ਦੇ ਐਂਡ ਵੀ ਪੁੱਤ ਨਾਲ ਦੇ ਨੇ।
ਅੱਛਾ ਜੀ, ਠੀਕ ਹੈ ਜੀ।
ਹਾਂ, ਐਂਡ ਵੀ ਨਾਲ ਦੇ ਨੇ ਟਰੈਕਟਰ ਦੇ, ਘੱਟ ਚੱਲਿਆ ਹੋਇਆ,
ਨਾ ਬਿਲਕੁਲ ਟਰੈਕਟਰ ਦੀ ਕੰਡੀਸ਼ਨ ਇਹ ਦੱਸਦੀ ਹੈ ਜੀ।
ਗੁਰੂਆਂ ਦੀ ਧਰਤੀ ਤੋਂ ਆਇਆ।
ਹਾਂਜੀ, ਰਿਮਾ ਰੁਮਾ ਦਾ ਰੰਗ।
ਚਮਕੌਰ ਸਾਹਿਬ ਏਰੀਏ ਦੇ ਟਰੈਕਟਰ ਵੈਸੇ ਹੀ ਵਧੀਆ ਹੁੰਦੇ ਨੇ, ਧਰਤੀ ਵਧੀਆ ਹੈ, ਪਾਣੀ ਪੂਣੀ ਵਧੀਆ ਨੇ, ਡਾਕਰ ਮਿੱਟੀ ਹੈ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਕੁਛ ਉੱਥੇ ਜਿਹੜੇ ਚਮਕੌਰ ਸਾਹਿਬ ਏਰੀਏ ਦੇ ਲੋਕ ਨੇ ਆਸੇ ਪਾਸੇ ਸਾਰੇ ਸ਼ੌਕੀਨ ਨੇ ਬੰਦੇ, ਵਧੀਆ ਵਧੀਆ ਚੀਜ਼ ਰੱਖਦੇ ਨੇ ਉਹ।
ਠੀਕ ਹੈ ਜੀ, ਠੀਕ ਆ। ਮਾੜੀ ਸਲਫ ਮਾਰਿਓ ਜੀ ਇਹਨੂੰ। ਉਹ ਬਾਈ ਦੀ ਆਵਾਜ਼ ਚੈੱਕ ਕਰ ਲਿਓ। ਲੋ ਜੀ, ਆਵਾਜ਼ ਕਰੋ ਚੈੱਕ farmtrac ਸੱਠ ਦੀ। ਪੂਰਾ ਸ਼ੌਕੀਨ ਟਰੈਕਟਰ ਹੈ ਭਾਈ। ਬਾਕੀ ਆਪਣੀ ਤਸੱਲੀ ਕਰਕੇ ਤੁਸੀਂ ਆਪ ਵੀ ਲੈ ਜਾਓ ਬਾਈ, ਦੇਖ ਲਿਓ ਆ ਕੇ। ਠੀਕ ਹੈ ਜੀ, ਤੇ ਬੰਦ ਕਰ ਦਿੰਦੇ ਆ। ਇਹਦਾ ਰੇਟ ਵੀ ਦੱਸ ਦਿਓ ਹੁਣ ਜੀ, ਜੀ ਐਸ ਟੀ ਕੱਟ ਕੇ।
ਰੇਟ ਪੁੱਤ ਇਹਦਾ ਦੋ ਲੱਖ ਪਝੱਤਰ ਹਜ਼ਾਰ ਕਹਿੰਦਾ, ਪਾਉਣ ਥੋੜੀ ਮਾੜੀ ਹੁੰਦੀ ਹੈ, ਇਹ ਕਹਿੰਦੇ ਪਾਉਣ ਨਹੀਂ ਪਾਉਣੀ, ਦੋ ਲੱਖ ਸੱਤਰ ਹਜ਼ਾਰ ਦਾ ਦੇ ਦਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਮੌਕੇ ਨਾਲ ਬੈਠ ਕੇ ਮਾਨਤਾਨ ਕਰ ਦਾਂਗੇ ਜਾਇਜ਼, ਪੰਜ ਸੱਤ ਹਜ਼ਾਰ ਦੀ ਗੱਲ ਕੋਈ ਨਹੀਂ, ਪੰਜਾਹ ਹਜ਼ਾਰ ਦਾ ਫਰਕ ਹੈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਸੌਦਾ ਇਹਦਾ ਟਰੈਕਟਰ ਦਾ ਕੈੜਾ ਹੀ ਹੋਇਆ ਪੂਰਾ, ਹੈ ਨਾ ਜੀ?
ਹਾਂ ਹਾਂ, ਪਰ ਟਰੈਕਟਰ ਵਧੀਆ ਹੈ।
ਹਾਂ, ਟਰੈਕਟਰ ਵਧੀਆ ਜੀ, ਟਰੈਕਟਰ ਚੰਗਾ।
ਹਾਂ, ਤੇ ਬਾਕੀ ਮੌਕੇ ਨਾਲ ਮਾਨਤਾਨ ਕਰ ਦਾਂਗੇ, ਪੰਜ ਸੱਤ ਹਜ਼ਾਰ ਦੀ ਗੱਲ ਕੋਈ ਨਹੀਂ।
ਠੀਕ ਹੈ ਜੀ ਗੱਲ। ਹਾਂਜੀ,
ਜੇ ਕੋਈ ਮੇਰਾ ਭਰਾ ਪੰਜਾਹ ਹਜ਼ਾਰ ਦਾ ਫਰਕ ਸਮਝਦਾ ਫਿਰ ਕੋਈ ਨਾ ਖੇਚਲ ਕੱਟੇ, ਸਾਡਾ ਵੀ ਟਾਈਮ ਵੇਸਟ, ਅਗਲੇ ਦਾ ਵੀ।
ਠੀਕ ਹੈ ਜੀ। ਹਾਂ, ਠੀਕ ਹੈ ਜੀ ਗੱਲ।
ਹਾਂ, ਘੱਟ ਮਿਲ ਜਾਂਦੇ ਸਵਾ ਦੋ ਚ ਟਰੈਕਟਰ, ਇਹ ਨਹੀਂ ਗੱਲ, ਅੱਠ ਮਾਡਲ ਮਿਲ ਜਾਂਦਾ, ਪਰ ਉਹ ਕਬਾੜ ਮਿਲੂਗਾ।
ਠੀਕ ਹੈ ਜੀ, ਠੀਕ ਹੈ ਜੀ।
ਇਹ ਸ਼ੋਅ ਵੀ ਫੁੱਟੀ ਵੀ ਉਹ ਮਰਾੜ ਵੀ ਟੁੱਟੇ ਵੀ ਹੋਣਗੇ, ਉਹ ਜਿਹਾ ਮਿਲ ਜਾਂਦਾ। ਇਹਦੀ ਕੰਡੀਸ਼ਨ ਬੜੀ ਵਧੀਆ ਹੈ।
ਨਾ ਠੀਕ ਹੈ ਜੀ,
ਸਾਫ ਟਰੈਕਟਰ ਰੇਟ ਥੋੜ੍ਹਾ ਜਿਹਾ ਅੱਡੇ ਹੁੰਦਾ, ਜ਼ਿਮੀਂਦਾਰਾਂ ਨੂੰ ਪਤਾ ਇਸ ਗੱਲ ਦਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਬਾਕੀ ਕੋਈ ਗੱਲ ਨਹੀਂ, ਬੈਠ ਕੇ ਕਰ ਲਾਂਗੇ।
ਠੀਕ ਹੈ ਜੀ ਗੱਲ, ਓਕੇ ਜੀ, ਚਲੋ ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ, ਓਕੇ।
ਲੋ ਬਾਈ, ਵੀਡੀਓ ਬਣਾਤੀ ਜੀ ਟਰੈਕਟਰਾਂ ਦੀ ਦੋਨਾਂ ਦੀ। ਠੀਕ ਹੈ ਜੀ। ਕੋਈ ਮੇਰਾ ਵੀਰ ਚਾਹਵਾਨ ਹੋਇਆ ਸੱਠ ਲੈਣ ਦਾ ਡਬਲ ਕਲੱਚ ਦਾ, ਤੇ ਕਈ ਵਾਰ ਵੀਰ ਹੁੰਨੇ ਆ ਵੀ ਅਸੀਂ ਪੁਰਾਣੇ ਟਰੈਕਟਰ ਦੇ ਵਿੱਚ, ਕਿਸੇ ਕੋਲ ਪੁਰਾਣਾ ਟਰੈਕਟਰ ਹੁੰਦਾ ਹੀ ਆ ਲਗਭਗ, ਤਾਂ ਉਹ ਵੀ ਬਾਈ ਵਿੱਚ ਐਡਜਸਟ ਹੋ ਜਾਂਦਾ ਟਰੈਕਟਰ, ਤੇ ਜੋ ਵੀ ਮਾਰਕੀਟ ਰੇਟ ਆ ਉਹਦੇ ਹਿਸਾਬ ਨਾਲ ਟਰੈਕਟਰ ਕੱਟਿਆ ਜਾਊਗਾ। ਮਾਰਕੀਟ ਰੇਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਟਰੈਕਟਰ ਦਵਾਂਗੇ। ਠੀਕ ਹੈ ਜੀ, ਕਿਉਂਕਿ ਪੁਰਾਣੇ ਟਰੈਕਟਰ ਦੇ ਵਿੱਚ ਬਾਈ ਦੂਜਾ ਪੁਰਾਣਾ ਟਰੈਕਟਰ ਮਹਿੰਗਾ ਨਹੀਂ ਘੱਟ ਹੁੰਦਾ। ਨਵੇਂ ਦੇ ਵਿੱਚ ਕਈ ਵਾਰ ਦਸ ਪੰਦਰਾਂ ਹਜ਼ਾਰ ਰੁਪਈਆ, ਵੀਹ ਹਜ਼ਾਰ ਤੱਕ ਮਹਿੰਗਾ ਮਾੜਾ ਮੋਟਾ ਟਰੈਕਟਰ ਵੱਧ ਘੱਟ ਕੱਟਿਆ ਜਾਂਦਾ, ਤੁਹਾਨੂੰ ਪਤਾ ਹੀ ਆ ਬਾਈ ਸਾਰਿਆਂ ਨੂੰ। ਕਈ ਵਾਰ ਮੈਨੂੰ ਵੀਰਾਂ ਦੇ ਫੋਨ ਆਉਂਦੇ, ਬਾਈ ਸਾਡਾ ਏਜੰਸੀ ਵਾਲੇ ਇੰਨਾ ਰੇਟ ਲਾਉਂਦੇ ਪੁਰਾਣੇ ਟਰੈਕਟਰ ਦਾ, ਲੈਣਾ ਉਹਨਾਂ ਨੇ ਸਭ ਤੋਂ ਪੁਰਾਣਾ ਟਰੈਕਟਰ ਹੁੰਦਾ ਬਾਈ, ਉਹਦੇ ਵਿੱਚ ਫਿਰ ਆਪਾਂ ਬਹੁਤੀ ਜ਼ਿਆਦਾ ਸੈਟਿੰਗ ਨਹੀਂ ਕਰ ਸਕਦੇ। ਠੀਕ ਹੈ ਜੀ, ਜੋ ਜਿਹੜੀ ਗੱਲ ਹੈਗੀ ਹੈ ਜੈਨੂਅਨ। ਰਿਮਾ ਰੁਮਾ ਦਾ ਰੰਗ ਸੋਹਣਾ ਬਾਈ ਟਰੈਕਟਰ ਦਾ।
ਠੀਕ ਆ ਜੀ। ਤੇ ਪਹਿਲਾਂ ਦੱਸ ਦਈਏ, ਜਿਹੜੇ ਪਿਛਲੇ ਮੂਹਰਲੇ ਟਾਇਰ ਬਾਈ ਬੀਕੇਟੀ ਦੇ, ਪਿਛਲੇ ਟਾਇਰ ਮੰਨ ਕੇ ਚਲੋ ਦੇਸੀ ਕੰਪਨੀ ਦੇ ਪਏ ਹੋਏ ਆ, ਪਰ ਟਾਇਰ ਵਧੀਆ ਕੁਆਲਿਟੀ ਦੇ ਪਏ ਹੋਏ ਆ, ਠੀਕ ਆ ਜੀ। ਤੇ ਟਾਇਰ ਬਾਈ ਮਾੜੇ ਨਹੀਂ ਹੈਗੇ, ਵਧੀਆ ਪਿਆ। ਬਾਕੀ ਟਰੈਕਟਰ ਉੱਦਾਂ ਬਾਈ ਪੂਰਾ ਵਧੀਆ, ਰੰਗ ਰੁੰਗ ਦੇਖੋ ਐਨ ਪੂਰਾ ਵਧੀਆ ਪਿਆ ਟਰੈਕਟਰ ਦਾ, ਕਿਤੋਂ ਕੋਈ ਟੁੱਟ ਭੰਨ ਨਹੀਂ ਹੈਗੀ, ਠੀਕ ਹੈ ਜੀ। ਸੋ ਮੁੰਡਾ ਵੀ ਬਾਈ ਲੱਗ ਗਿਆ ਅੰਦਰ ਟਰੈਕਟਰ ਲਾਉਣ, ਕਿਉਂਕਿ ਦਿਨ ਬਹੁਤ ਛੋਟੇ ਹੋ ਗਏ ਜੀ। ਤੇ ਬਾਕੀ ਇੱਕ ਆਪਣੇ ਕੋਲ ਹੋਰ ਵੀ ਫਾਰਮ ਟਰੈਕ ਆਇਆ ਬਾਈ ਤੇਈ ਮਾਡਲ, ਉਹਦੀ ਆਪਾਂ ਤੁਹਾਨੂੰ ਕੱਲ ਨੂੰ ਪੂਰੀ ਡਿਟੇਲ ਦੇ ਵਿੱਚ ਵੀਡੀਓ ਪਾ ਦਾਂਗੇ ਜੀ। ਨਵਾਂ ਹੀ ਟਰੈਕਟਰ ਹੈ, ਕਿਉਂਕਿ ਹੁਣ ਜੇ ਵੀਡੀਓ ਪਾਈ ਥੋੜ੍ਹੀ ਜਿਹੀ ਲੰਬੀ ਹੋਈ ਨੇ ਬਾਈ। ਦੋ ਹਜ਼ਾਰ ਤੇਈ ਮਾਡਲ, ਲੋ ਜੀ, ਜਮਾ ਕੋਕਾ ਪੀਸ ਟਰੈਕਟਰ ਆ। ਤੇ ਆਪਾਂ ਤੁਹਾਨੂੰ ਕੱਲ ਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦੇ ਦਾਂਗੇ। ਹੋਰ ਵੀ ਕਿਸੇ ਮੇਰੇ ਵੀਰ ਨੇ ਕੋਈ ਵੀ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਤੇ ਬਾਕੀ ਕਿਸੇ ਵੀਰ ਨੇ ਨਵਾਂ ਇੰਡੋ ਫਾਰਮ ਲੈਣਾ ਤਾਂ ਆਪਣੇ ਕੋਲ ਰੋਪੜ ਆ ਕੇ ਬਾਈ ਜ਼ਰੂਰ ਵਿਜ਼ਿਟ ਕਰੋ, ਰੇਟ ਬਿਲਕੁਲ ਜਾਇਜ਼ ਆਪਣੇ, ਤੁਹਾਨੂੰ ਪਤਾ ਹੀ ਹੈ, ਜਿਵੇਂ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਵੀ ਦੱਸਦੇ ਹਾਂ। ਤੇ ਸੌਦਾ ਜਾਣੀ ਕਿ ਆਪਾਂ ਬਾਈ ਮੌਕੇ ਤੇ ਹੀ ਕਰਾਂਗੇ ਆ ਕੇ, ਜੋ ਵੀ ਗੱਲਬਾਤ ਆ, ਠੀਕ ਹੈ ਜੀ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਅਗਲੇ ਬਲੌਗ, ਸਾਰੇ ਵੀਰਾਂ ਦਾ ਧੰਨਵਾਦ।